ਦੋਸਤੋ, ਅੱਜ ਜਿਸ ਬਿਜ਼ਨਸ ਆਈਡੀਆ ਬਾਰੇ ਮੈਂ ਗੱਲ ਕਰਨ ਜਾ ਰਿਹਾ ਹਾਂ, ਇਸ ਦਾ ਫਾਇਦਾ ਜਿੰਨਾ ਕਿ ਪੰਜਾਬ ਵਾਲੇ ਲੈ ਸਕਦੇ ਨੇ, ਸ਼ਾਇਦ ਹੀ ਕਿਸੇ ਹੋਰ ਸਟੇਟ ਵਾਲੇ ਲੈ ਸਕਦੇ ਹੋਣ। ਅੱਜ ਦਾ ਇਹ ਬਿਜ਼ਨਸ ਆਈਡੀਆ ਉਹਨਾਂ ਲੋਕਾਂ ਵਾਸਤੇ ਕਾਰਗਰ ਹੋਣਾ ਜਿਸ ਇਲਾਕੇ ਦੇ ਲੋਕ ਜ਼ਿਆਦਾਤਰ ਬਾਹਰ ਰਹਿੰਦੇ ਨੇ, ਆਊਟ ਆਫ ਕੰਟਰੀ ਰਹਿੰਦੇ ਨੇ। ਜਿਹੜੇ ਐਨ ਆਰ ਆਈ ਵਿਦੇਸ਼ਾਂ ਦੇ ਵਿੱਚ ਕਮਾਈ ਕਰਨ ਦੇ ਲਈ ਗਏ ਨੇ, ਤੁਸੀਂ ਉਹਨਾਂ ਐਨ ਆਰ ਆਈ ਦੇ ਥਰੂ ਆਪਣੇ ਪਿੰਡਾਂ ਦੇ ਵਿੱਚ ਵੀ ਬੈਠ ਕੇ ਕਮਾਈ ਕਰ ਸਕਦੇ ਹੋ। ਐਨ ਆਰ ਆਈਜ਼ ਤੋਂ ਪੈਸੇ ਕਮਾਉਣ ਦੇ ਬਹੁਤ ਸਾਰੇ ਤਰੀਕੇ ਨੇ, ਪਰ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਅਜਿਹੇ ਕਾਮਨ ਤਰੀਕੇ ਸ਼ੇਅਰ ਕਰੂੰਗਾ ਜਿਸ ਦੇ ਨਾਲ ਤੁਸੀਂ ਐਨ ਆਰ ਆਈਜ਼ ਤੋਂ ਪੈਸੇ ਕਮਾ ਸਕਦੇ ਹੋ ਔਰ ਬੜੇ ਜੈਨੂਅਨ ਤਰੀਕੇ ਦੇ ਨਾਲ। ਚਲੋ ਹੁਣ ਮੈਂ ਇੱਕ ਇੱਕ ਕਰਕੇ ਇਹਨਾਂ ਤਰੀਕਿਆਂ ਨੂੰ ਤੁਹਾਡੇ ਨਾਲ ਸ਼ੇਅਰ ਕਰਦਾ ਹਾਂ। ਇਹਨਾਂ ਵਿੱਚੋਂ ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਹੈ N R I parent support service. ਜਿਹੜੇ ਲੋਕ ਕਮਾਈ ਕਰਨ ਦੇ ਲਈ ਜਾਂ ਫਿਰ ਪੜ੍ਹਾਈ ਕਰਨ ਦੇ ਲਈ ਦੇਸ਼ੋਂ ਬਾਹਰ ਗਏ ਨੇ, ਐਨ ਆਰ ਆਈ ਬਣ ਗਏ ਨੇ, ਉਹਨਾਂ ਦੇ ਮੋਸਟਲੀ ਜਿਹੜੇ ਮਾਪੇ ਨੇ ਉਹ ਆਪਣੇ ਪਿੰਡ ਦੇ ਵਿੱਚ ਜਾਂ ਫਿਰ ਆਪਣੇ ਸ਼ਹਿਰ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਮਾਪੇ ਉਹਨਾਂ ਦੇ ਨਾਲ ਨਹੀਂ ਜਾਂਦੇ। ਜਿਹੜੇ ਤਾਂ ਮਾਪੇ ਥੋੜੇ ਬਹੁਤੇ ਜਵਾਨ ਨੇ, ਉਹ ਤਾਂ ਆਪਣਾ ਕੰਮ ਖੁਦ ਕਰ ਲੈਂਦੇ ਨੇ, ਪਰ ਬਹੁਤ ਸਾਰੇ ਅਜਿਹੇ ਬਜ਼ੁਰਗ ਪਿੰਡਾਂ ਦੇ ਵਿੱਚ ਰਹਿੰਦੇ ਨੇ ਜਿਹੜੇ ਆਪਣਾ ਕੰਮ ਨਹੀਂ ਕਰ ਪਾਉਂਦੇ ਜਾਂ ਫਿਰ ਆਪਣੀਆਂ ਲੋੜੀਂਦੀਆਂ ਚੀਜ਼ਾਂ ਤੱਕ ਨਹੀਂ ਲੈ ਪਾਉਂਦੇ। ਦੋਸਤੋ, ਇੱਥੇ ਕੰਮਕਾਰ ਤੋਂ ਮਤਲਬ ਇਹ ਹੈ ਕਿ ਜਿਵੇਂ ਕਿ ਛੋਟੇ-ਮੋਟੇ ਘਰਾਂ ਦੇ ਕੰਮ ਔਰ ਬਾਹਰ ਤੋਂ ਸਮਾਨ ਲਿਆਉਣਾ, ਹਸਪੀਟਲ ਤੱਕ ਜਾਣਾ ਜਾਂ ਫਿਰ ਹੋਰ ਘਰ ਦੀਆਂ ਲੋੜੀਂਦੀਆਂ ਚੀਜ਼ਾਂ ਨੂੰ ਘਰ ਤੱਕ ਲੈ ਕੇ ਆਉਣਾ, ਬੱਚਿਆਂ ਦੇ ਪਾਰਸਲ ਨੂੰ ਲਿਆਉਣਾ ਜਾਂ ਫਿਰ ਬੱਚਿਆਂ ਤੱਕ ਪਾਰਸਲ ਨੂੰ ਪਹੁੰਚਾਉਣਾ, ਇਸ ਤਰੀਕੇ ਦੇ ਕੰਮ ਵੀ ਬਹੁਤ ਸਾਰੇ ਹੁੰਦੇ ਨੇ। ਤੁਸੀਂ ਐਨ ਆਰ ਆਈ ਭਰਾਵਾਂ ਦੇ ਨਾਲ ਗੱਲ ਕਰਕੇ ਇਸ ਤਰੀਕੇ ਦੀ ਸਰਵਿਸ ਦੇ ਸਕਦੇ ਹੋ ਜਿਸ ਦੇ ਵਿੱਚ ਤੁਸੀਂ ਉਹਨਾਂ ਦੇ ਮਾਪੇ ਨੂੰ ਸਪੋਰਟ ਕਰ ਸਕਦੇ ਹੋ, ਉਹਨਾਂ ਦੇ ਛੋਟੇ-ਮੋਟੇ ਘਰ ਦੇ ਕੰਮ ਕਰ ਸਕਦੇ ਹੋ। ਇਸ ਦੀ ਤੁਸੀਂ ਸੈਲਰੀ ਵੀ ਲੈ ਸਕਦੇ ਹੋ ਜਾਂ ਫਿਰ ਹਰ ਇੱਕ ਕੰਮ ਦੇ ਵੱਖਰੇ ਵੱਖਰੇ ਪੈਸੇ ਵੀ ਲੈ ਸਕਦੇ ਹੋ। ਇਹ ਹੁਣ ਤੁਹਾਡੇ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਕਿਸ ਤਰੀਕੇ ਨਾਲ ਕੰਮ ਕਰਦੇ ਹੋ। ਜੇਕਰ ਤੁਹਾਨੂੰ ਇੱਕ ਪਿੰਡ ਦੇ ਵਿੱਚ ਲਗਭਗ ਵੀਹ ਘਰ ਵੀ ਮਿਲ ਗਏ ਤੇ ਤੁਹਾਡੀ ਵਧੀਆ ਕਮਾਈ ਹੋਣੀ ਸ਼ੁਰੂ ਹੋ ਜਾਏਗੀ। ਹੁਣ ਇਸੇ ਆਈਡੀਆ ਦੇ ਵਿੱਚ ਇੱਕ ਹੋਰ ਆਈਡੀਆ ਛੁਪਿਆ ਹੈ ਜਿਸ ਦੇ ਵਿੱਚ ਤੁਸੀਂ ਬਾਹਰ ਜਾ ਕੇ ਕੰਮ ਨਹੀਂ ਕਰ ਸਕਦੇ, ਪਰ ਪਿੰਡ ਦੇ ਵਿੱਚ ਰਹਿ ਕੇ ਹੀ ਤੁਸੀਂ ਉਹਨਾਂ ਵਾਸਤੇ ਕੰਮ ਕਰ ਸਕਦੇ ਹੋ। ਇਸ ਦੇ ਵਿੱਚ ਤੁਸੀਂ ਬਜ਼ੁਰਗਾਂ ਦੀ ਟੇਕ ਕੇਅਰ ਕਰਨੀ ਹੈ ਔਰ ਟੇਕ ਕੇਅਰ ਕਰਕੇ ਤੁਸੀਂ ਹਰ ਇੱਕ ਬਜ਼ੁਰਗ ਦੇ ਪੈਸੇ ਲੈ ਸਕਦੇ ਹੋ। ਦੋਸਤੋ, ਮੈਨੂੰ ਲੱਗਦਾ ਕਿ ਸ਼ਾਇਦ ਆਪਣੇ ਪਿੰਡਾਂ ਦੇ ਵਿੱਚ ਅਜਿਹਾ ਕੰਮ ਕਰਨਾ ਥੋੜਾ ਔਖਾ ਲੱਗੇ ਔਰ ਥੋੜਾ ਅਜੀਬ ਵੀ ਲੱਗੇ ਸੁਣਨ ਨੂੰ, ਪਰ ਆਪਣੇ ਬਹੁਤ ਸਾਰੇ ਐਨ ਆਰ ਆਈ ਭਰਾ ਜਿਹੜੇ ਨੇ ਬਾਹਰ ਜਾ ਕੇ ਇਹੀ ਕੰਮ ਕਰਦੇ ਨੇ। ਔਰ ਜੇ ਅਸੀਂ ਸ਼ਹਿਰਾਂ ਦੇ ਵਿੱਚ ਗੱਲ ਕਰੀਏ ਤਾਂ ਸ਼ਹਿਰਾਂ ਦੇ ਵਿੱਚ ਵੀ ਬਹੁਤ ਸਾਰੀ ਜਿਹੜੀਆਂ ਨਰਸਸ ਨੇ ਜਾਂ ਕੇਅਰ ਟੇਕਰ ਨੇ, ਉਹ ਇਹੀ ਕੰਮ ਕਰਕੇ ਆਪਣਾ ਗੁਜ਼ਾਰਾ ਚਲਾਉਂਦੇ ਨੇ। ਇਸ ਦੇ ਨਾਲ ਨਾਲ ਵੈਸੇ ਸਾਡੇ ਸੰਸਕਾਰ ਵੀ ਸਾਨੂੰ ਇਹੀ ਸਿਖਾਉਂਦੇ ਨੇ ਕਿ ਸਾਨੂੰ ਆਪਣੇ ਬਜ਼ੁਰਗਾਂ ਦੀ ਦੇਖਭਾਲ ਕਰਨੀ ਚਾਹੀਦੀ ਹੈ, ਉਹਨਾਂ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ। ਇਸ ਦੇ ਨਾਲ ਨਾਲ ਜੇ ਤੁਹਾਨੂੰ ਪੈਸੇ ਵੀ ਮਿਲਣ ਤੇ ਮੈਨੂੰ ਲੱਗਦਾ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਏਗੀ। ਦੋਸਤੋ, ਆਓ ਹੁਣ ਅਸੀਂ ਆਪਣੇ ਅਗਲੇ ਆਈਡੀਆ ਵੱਲ ਵਧਦੇ ਹਾਂ। ਸਾਡਾ ਅਗਲਾ ਆਈਡੀਆ ਹੈ N R I property management ਜਾਂ ਫਿਰ ਹੋਮ ਮੇਨਟੇਨੈਂਸ। ਇਹ ਆਈਡੀਆ ਮੈਨੂੰ ਇੱਕ ਇੰਟਰਨੈਟ ਤੇ ਵਾਇਰਲ ਹੋ ਰਹੀ ਵੀਡੀਓ ਤੋਂ ਮਿਲਿਆ, ਜਿਸ ਦੇ ਵਿੱਚ ਇੱਕ ਚੰਗੀ ਭਲੀ ਕੋਠੀ ਖੰਡਰ ਬਣ ਗਈ। ਔਰ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਕੋਠੀਆਂ ਹੋਣਗੀਆਂ ਜੋ ਆਪਣੇ ਮਾਲਕਾਂ ਨੂੰ ਉਡੀਕਦੀਆਂ ਹੋਣਗੀਆਂ ਜੋ N R I ਬਣ ਗਏ ਨੇ, ਉਹਨਾਂ ਕੋਲ ਸਮਾਂ ਨਹੀਂ ਵਾਪਸ ਆਉਂਦਾ, ਪਰ ਉਹ ਖੰਡਰ ਬਣ ਰਹੀਆਂ ਹੋਣਗੀਆਂ। ਤੁਸੀਂ ਇਸ ਤਰ੍ਹਾਂ ਦੇ ਘਰਾਂ ਦੀ ਦੇਖਭਾਲ ਕਰ ਸਕਦੇ ਹੋ, ਜਾਂ ਤੇ ਫਿਰ ਤੁਸੀਂ ਉਹਨਾਂ ਨੂੰ ਕਿਰਾਏ ਤੇ ਲੈ ਸਕਦੇ ਹੋ ਔਰ ਫਿਰ ਫਰਦਰ ਉਹਨਾਂ ਨੂੰ ਅੱਗੇ ਕਿਰਾਏ ਤੇ ਦੇ ਸਕਦੇ ਹੋ, ਜਾਂ ਫਿਰ ਸਾਂਭ ਸੰਭਾਲ ਦੇ ਲਈ ਵੀ ਤੁਸੀਂ ਇੱਕ ਮੇਨਟੇਨੈਂਸ ਕਾਸਟ ਜਿਹੜੀ ਆ ਆਪਣੇ ਐਨ ਆਰ ਆਈ ਭਰਾਵਾਂ ਤੋਂ ਲੈ ਸਕਦੇ ਹੋ, ਤਾਂ ਕਿ ਜਿਹੜੀ ਕੋਠੀ ਆ ਉਹ ਖੰਡਰ ਨਾ ਬਣੇ, ਉਹਦੇ ਵਿੱਚ ਕੁਝ ਵੀ ਖਰਾਬ ਹੁੰਦਾ ਹੈ ਉਸ ਨੂੰ ਮੇਨਟੇਨ ਕੀਤਾ ਜਾਵੇ, ਉਸੇ ਰੰਗ ਰੋਗਨ ਕੀਤਾ ਜਾਵੇ, ਪ੍ਰੋਪਰ ਜਿਹੜੀ ਉਹਦੀ ਦੇਖਭਾਲ ਕੀਤੀ ਜਾਵੇ। ਇਸ ਤਰੀਕੇ ਦੇ ਨਾਲ ਤੁਸੀਂ ਵਧੀਆ ਕਮਾਈ ਕਰ ਸਕਦੇ ਹੋ। ਇਸ ਦੇ ਨਾਲ ਨਾਲ ਤੁਸੀਂ ਇਹਨਾਂ ਕੋਠੀਆਂ ਨੂੰ ਸ਼ੂਟਿੰਗ ਵਾਸਤੇ ਵੀ ਦੇ ਸਕਦੇ ਹੋ। ਬਹੁਤ ਸਾਰੀਆਂ ਫਿਲਮਾਂ ਨੇ ਜਿਹੜੀਆਂ ਪਿੰਡਾਂ ਦੇ ਵਿੱਚ ਜਾ ਕੇ ਸ਼ੂਟ ਹੁੰਦੀਆਂ ਨੇ, ਉਹਨਾਂ ਨੂੰ ਪੁਰਾਣੀਆਂ ਤੇ ਨਵੀਆਂ ਕੋਠੀਆਂ ਚਾਹੀਦੀਆਂ ਹੁੰਦੀਆਂ। ਤੁਸੀਂ ਇਸ ਤਰੀਕੇ ਦੇ ਨਾਲ ਇਹਨਾਂ ਕੋਠੀਆਂ ਨੂੰ ਕਿਰਾਏ ਤੇ ਲੈ ਕੇ ਫਰਦਰ ਉਹਨਾਂ ਫਿਲਮਾਂ ਵਾਲਿਆਂ ਨੂੰ ਕਿਰਾਏ ਤੇ ਦੇ ਸਕਦੇ ਹੋ। ਇਸ ਤਰੀਕੇ ਦੇ ਨਾਲ ਕੋਠੀਆਂ ਦੀ ਸਾਂਭ ਸੰਭਾਲ ਵੀ ਹੁੰਦੀ ਰਹੇਗੀ ਔਰ ਤੁਹਾਨੂੰ ਪੈਸੇ ਵੀ ਮਿਲਦੇ ਰਹਿਣਗੇ ਔਰ ਐਨ ਆਰ ਆਈ ਭਰਾ ਵੀ ਖੁਸ਼ ਰਹਿਣਗੇ, ਕਿਉਂਕਿ ਉਹਨਾਂ ਦੀ ਕੋਠੀ ਦੀ ਦੇਖਭਾਲ ਹੋ ਰਹੀ ਹੈ। ਜਦੋਂ ਵੀ ਐਨ ਆਰ ਆਈ ਭਰਾ ਵਾਪਸ ਆਉਣਗੇ, ਵਧੀਆ ਕੋਠੀ ਦੇਖ ਕੇ ਆਪਣੇ ਘਰ ਦੇ ਵਿੱਚ ਰਹਿਣਗੇ, ਨਾ ਕਿ ਕਿਸੇ ਹੋਟਲ ਦੇ ਵਿੱਚ ਜਾ ਕੇ। ਬਹੁਤ ਸਾਰੇ ਪਿੰਡਾਂ ਦੇ ਵਿੱਚ ਇਸ ਤਰੀਕੇ ਦੇ ਕੰਮ ਦੇ ਉੱਪਰ ਬਹੁਤ ਹੀ ਘੱਟ ਧਿਆਨ ਦਿੱਤਾ ਜਾਂਦਾ ਹੈ, ਪਰ ਮੈਂ ਚਾਹੁੰਦਾ ਕਿ ਤੁਸੀਂ ਇਸ ਤਰੀਕੇ ਦੀਆਂ ਕੋਈ ਦਸ ਪੰਦਰਾਂ ਕੋਠੀਆਂ ਆਪਣੇ ਪਿੰਡ ਦੇ ਵਿੱਚ, ਆਪਣੇ ਨਾਲ ਦੇ ਪਿੰਡਾਂ ਦੇ ਵਿੱਚ ਲੈ ਲਓ, ਤਾਂ ਕਿ ਤੁਹਾਨੂੰ ਇਸ ਚੀਜ਼ ਦਾ ਫਾਇਦਾ ਵੀ ਹੋ ਸਕੇ ਔਰ ਤੁਸੀਂ ਵਧੀਆ ਪੈਸੇ ਵੀ ਘਰ ਬੈਠੇ ਕਮਾ ਸਕੋ। ਦੋਸਤੋ, ਆਓ ਹੁਣ ਅਸੀਂ ਆਪਣੇ ਅਗਲੇ ਬਿਜ਼ਨਸ ਆਈਡੀਆ ਦੀ ਗੱਲ ਕਰਦੇ ਹਾਂ, ਜੋ ਹੈ N R I travel partner. ਇਹ ਆਈਡੀਆ ਬਹੁਤ ਹੀ ਕਮਾਲ ਹੈ, ਬਹੁਤ ਹੀ ਵਧੀਆ ਹੈ, ਕਿਉਂਕਿ ਇਸ ਦੇ ਵਿੱਚ ਤੁਹਾਨੂੰ ਪੈਸੇ ਮਿਲਣ ਦੇ ਨਾਲ ਨਾਲ ਬਹੁਤ ਸਾਰੀਆਂ ਨਵੀਆਂ ਚੀਜ਼ਾਂ, ਬਹੁਤ ਸਾਰੀਆਂ ਨਵੀਆਂ ਥਾਵਾਂ ਘੁੰਮਣ ਦਾ ਤੁਹਾਨੂੰ ਮੌਕਾ ਮਿਲੇਗਾ। ਮੈਨੂੰ ਲੱਗਦਾ ਹੈ ਕਿ ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕਾਂ ਨੇ ਇਸ ਚੀਜ਼ ਦਾ ਆਈਡੀਆ ਲਗਾ ਲਿਆ ਹੋਣਾ, ਪਰ ਫਿਰ ਵੀ ਮੈਂ ਇਸ ਨੂੰ ਐਕਸਪਲੇਨ ਕਰਦਾ। ਜੇਕਰ ਤੁਸੀਂ ਨਵੇਂ-ਨਵੀਆਂ ਜਗ੍ਹਾ ਐਕਸਪਲੋਰ ਕਰਨ ਦੀ ਤੁਹਾਨੂੰ ਆਦਤ ਹੈ, ਤੁਸੀਂ ਵੱਖ-ਵੱਖ ਜਗ੍ਹਾ ਤੇ ਜਾਂਦੇ ਹੋ, ਤੇ ਤੁਸੀਂ ਇੱਕ ਐਨ ਆਰ ਆਈ ਪਾਰਟਨਰ ਬਣ ਸਕਦੇ ਹੋ, ਜਿਸ ਦੇ ਵਿੱਚ ਤੁਸੀਂ ਐਨ ਆਰ ਆਈ ਪਾਰਟਨਰ ਨੂੰ ਵਧੀਆ ਜਗ੍ਹਾ ਦਿਖਾ ਸਕਦੇ ਹੋ, ਉਹਨਾਂ ਦੇ ਨਾਲ ਘੁੰਮ ਵੀ ਸਕਦੇ ਹੋ ਔਰ ਇਸ ਚੀਜ਼ ਦੇ ਤੁਸੀਂ ਪੈਸੇ ਵੀ ਲੈ ਸਕਦੇ ਹੋ, ਉਹਨਾਂ ਨੂੰ ਇੱਕ ਚਾਰਜ ਕਰ ਸਕਦੇ ਹੋ। ਤੁਸੀਂ ਇਸ ਦੇ ਵਿੱਚ ਇੱਕ ਵਧੀਆ ਗਾਈਡ ਬਣਨਾ ਹੈ, ਉਹਨਾਂ ਨੂੰ ਨਵੀਆਂ-ਨਵੀਆਂ ਜਗ੍ਹਾ ਤੇ ਘੁੰਮਣ ਲੈ ਜਾਣਾ ਹੈ, ਉਹਨਾਂ ਦੇ ਨਾਲ ਰਹਿਣਾ ਹੈ, ਉਹਨਾਂ ਦੇ ਨਾਲ ਖਾਣਾ ਪੀਣਾ ਹੈ, ਨਵੀਆਂ ਚੀਜ਼ਾਂ ਉਹਨਾਂ ਨੂੰ ਟਰਾਈ ਕਰਾਉਣੀਆਂ ਨੇ, ਤੇ ਤੁਹਾਨੂੰ ਉਸ ਚੀਜ਼ ਦੇ ਪੈਸੇ ਵੀ ਮਿਲਣਗੇ, ਨਾਲ ਤੁਹਾਨੂੰ ਵਧੀਆ ਖਾਣ ਨੂੰ ਵੀ ਮਿਲੇਗਾ ਔਰ ਇਸ ਦੇ ਨਾਲ ਨਾਲ ਤੁਹਾਨੂੰ ਵਧੀਆ ਰਹਿਣ ਸਹਿਣ ਵੀ ਮਿਲੇਗਾ। ਜੇਕਰ ਕਿਸੇ ਵੀ ਐਨ ਆਰ ਆਈ ਨੂੰ ਆਪਣੇ ਪਿੰਡ ਤੋਂ ਜਾਂ ਫਿਰ ਨਾਲ ਦੇ ਪਿੰਡ ਤੋਂ ਕੋਈ ਬੰਦਾ ਮਿਲ ਜਾਏ ਜੋ ਉਹਨਾਂ ਨੂੰ ਵਧੀਆ ਸਰਵਿਸ ਦੇ ਸਕੇ, ਉਹਨਾਂ ਦਾ ਟਰੈਵਲ ਪਾਰਟਨਰ ਬਣ ਸਕੇ, ਤਾਂ ਐਨ ਆਰ ਆਈ ਵੀ ਸੇਫ ਮਹਿਸੂਸ ਕਰਦੇ ਨੇ ਔਰ ਤੁਹਾਡੀ ਕਮਾਈ ਦਾ ਸਾਧਨ ਵੀ ਬਣਨਗੇ। ਇਸ ਦੇ ਨਾਲ ਹੀ ਸਾਡਾ ਅਗਲਾ ਬਿਜ਼ਨਸ ਆਈਡੀਆ ਹੈ N R I rental service. ਇਹ ਆਈਡੀਆ ਉਸ ਸਿਚੁਏਸ਼ਨ ਵਾਸਤੇ ਹੈ ਜਦੋਂ ਲੋਕ ਆਪਣਾ ਸਾਰਾ ਕੁਝ ਵੇਚ ਕੇ ਬਾਹਰ ਚਲੇ ਜਾਂਦੇ ਨੇ ਔਰ ਬਾਅਦ ਵਿੱਚ ਘੁੰਮਣ ਘਮਾਉਣ ਦੇ ਲਈ ਜਾਂ ਫਿਰ ਕਿਸੇ ਬਹੁਤ ਹੀ ਜ਼ਰੂਰੀ ਕੰਮ ਦੇ ਲਈ ਇੰਡੀਆ ਦੇ ਵਿੱਚ ਵਾਪਸ ਆਉਂਦੇ ਨੇ। ਇਸ ਤਰੀਕੇ ਦੀ ਸਿਚੁਏਸ਼ਨ ਦੇ ਵਿੱਚ ਮੋਸਟਲੀ ਲੋਕ ਜਿਹੜੇ ਨੇ ਹੋਟਲਾਂ ਵਿੱਚ ਰਹਿੰਦੇ ਨੇ ਆ ਕੇ। ਤੁਸੀਂ ਆਪਣੇ ਘਰ ਦੇ ਵਿੱਚ ਉਹਨਾਂ ਨੂੰ ਠਹਿਰਾ ਸਕਦੇ ਹੋ, ਆਪਣੇ ਘਰ ਦੇ ਵਿੱਚ ਕਿਰਾਏ ਤੇ ਕਮਰੇ ਦੇ ਸਕਦੇ ਹੋ ਔਰ ਲੋਕ ਉੱਥੇ ਆ ਕੇ ਰਹਿਣਾ ਵੀ ਪਸੰਦ ਕਰਨਗੇ ਆਪਣੇ ਪਿੰਡਾਂ ਦੇ ਆਸ-ਪਾਸ ਔਰ ਸਿਚੁਏਸ਼ਨ ਦੇ ਅਕੋਰਡਿੰਗ ਆਪਣੇ ਕੰਮ ਵੀ ਨਾਲ ਦੇ ਜਿਹੜੇ ਨੇ ਕਰਾ ਪਾਉਣਗੇ ਈਜ਼ੀਲੀ। ਇਸ ਤਰੀਕੇ ਦੇ ਨਾਲ ਉਹ ਆਪਣੇ ਪੰਜਾਬ ਦੇ ਖਾਣੇ ਨੂੰ ਦੁਬਾਰਾ ਟੇਸਟ ਕਰ ਪਾਉਣਗੇ। ਜੋ ਨਾਰਮਲ ਘਰਾਂ ਦੇ ਵਿੱਚ ਖਾਣ ਪੀਣ ਹੁੰਦਾ ਹੈ, ਤੁਸੀਂ ਉਸੇ ਤਰੀਕੇ ਦਾ ਖਾਣ ਪੀਣ ਉਹਨਾਂ ਨੂੰ ਦਿਓ ਉਸ ਚੀਜ਼ ਦੇ ਤੁਸੀਂ ਚਾਰਜ ਵੀ ਕਰੋ, ਰੈਂਟ ਦੇ ਉੱਪਰ ਕਮਰੇ ਵੀ ਦਿਓ ਔਰ ਲੋਕਾਂ ਨੂੰ ਐਵੇਂ ਮਹਿਸੂਸ ਕਰੋ ਜਿਵੇਂ ਉਹ ਬਾਹਰੋਂ ਆ ਕੇ ਆਪਣੇ ਘਰ ਦੇ ਵਿੱਚ ਰਹਿ ਰਹੇ ਹੋਣ। ਜੇਕਰ ਤੁਹਾਡੇ ਕੋਲ ਇੰਨਾ ਵੱਡਾ ਘਰ ਨਹੀਂ ਹੈ ਤਾਂ ਤੁਸੀਂ ਬ੍ਰੋਕਰ ਬਣ ਕੇ ਕਿਸੇ ਦੂਜੇ ਦਾ ਘਰ ਵੀ ਕਿਰਾਏ ਤੇ ਦਵਾ ਸਕਦੇ ਹੋ। ਇਸ ਦੇ ਨਾਲ ਨਾਲ ਆਪਣੀ ਗੱਡੀ ਦੀ ਫੈਸਿਲਿਟੀ ਦੇ ਸਕਦੇ ਹੋ। ਤੁਸੀਂ ਉਹਨਾਂ ਦੇ ਨਾਲ ਚੌਵੀ ਘੰਟੇ ਰਹਿਣ ਦੇ ਇੱਕ ਪੈਸੇ ਸੈੱਟ ਕਰ ਸਕਦੇ ਹੋ। ਬਹੁਤ ਸਾਰੇ ਲੋਕ ਐਵੇਂ ਕਰਦੇ ਵੀ ਨੇ। ਮੇਰੀ ਰეკਮੈਂਡੇਸ਼ਨ ਵੀ ਹੈ ਕਿ ਤੁਸੀਂ ਇਸ ਤਰੀਕੇ ਦਾ ਕੰਮ ਜ਼ਰੂਰ ਕਰੋ, ਤੁਹਾਨੂੰ ਆਪਣੇ ਕੰਮਾਂ ਦੇ ਨਾਲ ਤੁਸੀਂ ਇੱਕ ਸਾਈਡ ਇਨਕਮ ਵੀ ਜਨਰੇਟ ਕਰ ਸਕਦੇ ਹੋ। ਤਾਂ ਦੋਸਤੋ, ਇਹ ਸੀ N R I ਤੋਂ ਪੈਸੇ ਕਮਾਉਣ ਦੇ ਕੁਝ ਬਿਜ਼ਨਸ ਆਈਡੀਆਜ਼, ਜਿਹੜੇ ਪੈਸਿਆਂ ਨੂੰ ਕਮਾਉਣ ਦੇ ਵਿੱਚ N R I ਤੋਂ ਤੁਹਾਡੀ ਮਦਦ ਕਰ ਸਕਦੇ ਨੇ। ਜੇਕਰ ਤੁਸੀਂ ਇਹਨਾਂ ਸਾਰੇ ਆਈਡੀਆਜ਼ ਨੂੰ ਕੰਬਾਈਨ ਕਰਕੇ ਇੱਕ ਬਿਜ਼ਨਸ ਮਾਡਲ ਬਣਾ ਕੇ ਚਲਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਸ ਤਰੀਕੇ ਨਾਲ ਵੀ ਚਲਾ ਸਕਦੇ ਹੋ। ਤੁਸੀਂ ਇਹ ਸਾਰੇ ਕੰਮਾਂ ਦੀ ਇੱਕ ਡੀਲ ਬਣਾ ਲਓ। ਡੀਲ ਬਣਾਉਣ ਤੋਂ ਬਾਅਦ ਵੱਖ-ਵੱਖ ਜਿਹੜੇ ਕੰਮ ਨੇ ਵੱਖ-ਵੱਖ ਬੰਦਿਆਂ ਨੂੰ ਦੇ ਦਿਓ, ਆਪਣੇ ਥੱਲੇ ਕੁਝ ਬੰਦੇ ਰੱਖ ਲਓ ਜਿਹੜੇ ਸਾਰੀਆਂ ਚੀਜ਼ਾਂ ਨੂੰ ਹੈਂਡਲ ਕਰਨ। ਤੁਹਾਡਾ ਸਿਰਫ ਟਾਰਗੇਟ ਹੋਵੇ ਕਿ ਜਿਹੜੇ ਵੀ N R I ਭਰਾ ਉਸ ਪਿੰਡ ਦੇ ਵਿੱਚ ਜਾ ਰਹੇ ਨੇ, ਉਹਨੂੰ ਇਹ ਸਾਰੀਆਂ ਫੈਸਿਲਿਟੀਜ਼ ਜਿਹੜੀਆਂ ਨੇ ਇੱਕ ਬੰਦੇ ਕੋਲ ਮਿਲ ਜਾਣ, ਇੱਕ ਟਰੈਵਲ ਏਜੰਟ ਕੋਲ ਮਿਲ ਜਾਣ ਜਾਂ ਫਿਰ ਇੱਕ ਇਵੈਂਟ ਮੈਨੇਜਰ ਕੋਲ ਮਿਲ ਜਾਣ। ਜੇਕਰ ਤੁਹਾਡਾ ਇਹ ਬਿਜ਼ਨਸ ਮਾਡਲ ਸਕਸੈਸਫੁਲ ਹੋ ਜਾਂਦਾ ਹੈ ਤਾਂ ਤੁਸੀਂ ਇੱਕ Website ਬਣਾ ਸਕਦੇ ਹੋ। WhatsApp number ਦੇ ਉੱਪਰ ਤੁਸੀਂ ਵੱਖ-ਵੱਖ ਲੋਕਾਂ ਨੂੰ ਆਪਣੇ ਨਾਲ ਅਟੈਚ ਕਰ ਸਕਦੇ ਹੋ। ਜਦੋਂ ਤੁਹਾਡਾ ਇਹ ਬਿਜ਼ਨਸ ਚੱਲਣਾ ਸ਼ੁਰੂ ਹੋ ਗਿਆ ਤਾਂ ਲੋਕ ਆਟੋਮੈਟਿਕਲੀ ਤੁਹਾਡੇ ਨਾਲ ਕੰਟੈਕਟ ਕਰਨਾ ਸ਼ੁਰੂ ਕਰ ਦੇਣਗੇ ਔਰ ਤੁਹਾਡਾ ਬਿਜ਼ਨਸ ਹੋਰ ਵੱਡੇ ਲੈਵਲ ਤੇ ਵੀ ਫੈਲ ਜਾਵੇਗਾ। ਯਕੀਨ ਮੰਨੋ ਦੋਸਤੋ, ਇਹ ਕੰਮ ਬਹੁਤ ਹੀ ਬੈਨੀਫੀਸ਼ੀਅਲ ਹੈ। ਬਹੁਤ ਸਾਰੇ ਲੋਕ ਅਜਿਹਾ ਕੰਮ ਬਾਹਰ ਕਰਦੇ ਨੇ, ਆਪਾਂ ਉਸੇ ਚੀਜ਼ ਨੂੰ ਇੱਥੇ ਆਪਣੇ ਇੰਡੀਆ ਦੇ ਵਿੱਚ, ਆਪਣੇ ਪਿੰਡਾਂ ਦੇ ਵਿੱਚ ਸ਼ੁਰੂ ਕਰ ਸਕਦੇ ਹਾਂ, ਕਿਉਂਕਿ ਬਹੁਤ ਸਾਰੇ ਸਾਡੇ ਜਿਹੜੇ ਭਰਾ ਨੇ ਉਹ N R I ਨੇ, ਉਹਨਾਂ ਕੋਲ ਇੰਨਾ ਸਮਾਂ ਨਹੀਂ ਹੁੰਦਾ ਕਿ ਉਹ ਬਾਰ-ਬਾਰ ਆਪਣੀਆਂ ਚੀਜ਼ਾਂ ਦਾ ਇੱਥੇ ਆ ਕੇ ਖਿਆਲ ਰੱਖ ਸਕਣ, ਜਾਂ ਫਿਰ ਉਹਨਾਂ ਨੂੰ ਜਾਂ ਫਿਰ ਉਹਨਾਂ ਨੂੰ ਗੱਡੀਆਂ ਦੀ ਲੋੜ ਪੈਂਦੀ ਹੈ, ਜਾਂ ਫਿਰ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਦੀ ਲੋੜ ਪੈਂਦੀ ਹੈ ਜੋ ਕਿ ਇੱਕ ਲੋਕਲ ਬੰਦਾ ਹੀ ਅਰੇਂਜ ਕਰ ਸਕਦਾ। ਇਸ ਤੋਂ ਇਲਾਵਾ ਅਰੇਂਜ ਕਰਨਾ N R I ਭਰਾ ਵਾਸਤੇ ਬਹੁਤ ਹੀ ਔਖਾ ਹੋ ਜਾਂਦਾ। ਜੇਕਰ ਤੁਸੀਂ ਇਸ ਬਿਜ਼ਨਸ ਨੂੰ ਵਧੀਆ ਤਰੀਕੇ ਦੇ ਨਾਲ, ਆਰਗੇਨਾਈਜ਼ਡ ਤਰੀਕੇ ਦੇ ਨਾਲ ਚਲਾਉਂਦੇ ਹੋ ਤੇ ਇੱਕ ਵਧੀਆ ਬਿਜ਼ਨਸ ਮਾਡਲ ਬਣ ਸਕਦਾ ਹੈ, ਕਿਉਂਕਿ ਹਰ ਇੱਕ ਦੂਸਰੇ ਬੰਦੇ ਨੂੰ ਇਸ ਚੀਜ਼ ਦੀ ਲੋੜ ਹੈ। ਇਸ ਚੀਜ਼ ਤੋਂ ਸਾਨੂੰ ਸ਼ਰਮ ਨਹੀਂ ਕਰਨੀ ਚਾਹੀਦੀ। ਜਦੋਂ ਅਸੀਂ ਬਿਜ਼ਨਸ ਕਹਿ ਦਿੱਤਾ ਤਾਂ ਬਿਜ਼ਨਸ ਤੋਂ ਆਪਾਂ ਕਦੀ ਵੀ ਭੱਜ ਨਹੀਂ ਸਕਦੇ, ਕਿਉਂਕਿ ਬਿਜ਼ਨਸ ਮਾਡਲ ਹਰ ਇੱਕ ਤਰੀਕੇ ਦੇ ਹੁੰਦੇ ਨੇ, ਕਈ ਬਹੁਤ ਵਧੀਆ ਹੁੰਦੇ ਨੇ। ਔਰ ਮੈਂ ਹਮੇਸ਼ਾ ਵੀਡੀਓ ਦੇ ਵਿੱਚ ਕਹਿੰਦਾ, ਕੋਈ ਵੀ ਕੰਮ ਛੋਟਾ, ਕੋਈ ਵੀ ਕੰਮ ਵੱਡਾ ਨਹੀਂ ਹੁੰਦਾ, ਬਸ ਤੁਸੀਂ ਕਿਸ ਤਰੀਕੇ ਨਾਲ ਉਹਨੂੰ ਦੇਖਦੇ ਹੋ, ਕਿਸ ਤਰੀਕੇ ਨਾਲ ਕਰਦੇ ਹੋ, ਤਾਂ ਹੀ ਤੁਸੀਂ ਬਿਜ਼ਨਸ ਦੇ ਵਿੱਚ ਅੱਗੇ ਸਕਸੈਸਫੁਲ ਬਣ ਸਕਦੇ ਹੋ। ਦੋਸਤੋ, ਕਿਸੇ ਵੀ ਬਿਜ਼ਨਸ ਦੇ ਵਿੱਚ ਸਭ ਤੋਂ ਇੰਪੋਰਟੈਂਟ ਚੀਜ਼ ਹੁੰਦੀ ਹੈ ਉਹਦੀ ਮਾਰਕੀਟਿੰਗ ਔਰ ਤੁਸੀਂ ਉਸ ਨੂੰ ਕਿੰਨੀ ਲਗਨ ਦੇ ਨਾਲ ਕਰਦੇ ਹੋ। ਔਰ ਜੇ ਤੁਹਾਡੀ ਮਾਰਕੀਟਿੰਗ, ਤੁਹਾਡੀ ਸਟ੍ਰੈਟਜੀ ਵਧੀਆ ਹੈ ਤੇ ਮੈਨੂੰ ਲੱਗਦਾ ਨਹੀਂ ਕਿ ਤੁਹਾਨੂੰ ਕੋਈ ਵੀ ਰੋਕ ਪਾਏਗਾ ਕੋਈ ਵੀ ਬਿਜ਼ਨਸ ਕਰਨ ਦੇ ਲਈ। ਇਸ ਕਰਕੇ ਤੁਸੀਂ ਇੱਕ ਛੋਟੇ ਜਿਹੇ ਕੰਮ ਤੋਂ ਜ਼ਰੂਰ ਸ਼ੁਰੂ ਕਰੋ ਤਾਂ ਕਿ ਤੁਸੀਂ ਇਹ ਬਿਜ਼ਨਸ ਆਪਣੇ ਵਾਸਤੇ ਔਰ ਆਪਣੀ ਆਉਣ ਵਾਲੀ ਜਨਰੇਸ਼ਨ ਵਾਸਤੇ ਸੈੱਟ ਕਰ ਪਾਓ। ਅੱਜ ਦੀ ਇਸ ਵੀਡੀਓ 'ਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ ਰਣਜੀਤ ਪਾਲ।